ਮਿੱਤਰੋ, ਆਹ ਕੱਢ ਲਿਆਂਦੀਆਂ ਬਈ ਟਰੇਆਂ ਗੱਡੀ ਚੋਂ, ਜਿਹੜੀਆਂ ਨਵੀਆਂ ਲਿਆਂਦੀਆਂ ਸੀ। ਤੇ ਬਈ ਇਹ ਬਹੁਤ ਮਜ਼ਬੂਤ ਨੇ, ਵਧੀਆ ਚਾਦਰ ਦੀਆਂ ਬਣੀਆਂ ਨੇ। ਇਹ ਰੱਖਾਂਗੇ ਅੱਜ ਆਪਣੇ ਕਬੂਤਰਾਂ ਨੂੰ ਪਾ ਕੇ ਦਾਣੇ, ਤੇ ਨਾਲੇ ਲਾਵਾਂਗੇ ਬਈ ਆਪਾਂ ਫਰੂਟਾਂ ਵਾਲੇ ਬੂਟੇ ਜਿਹੜੇ ਆਪਣੇ ਦੋ ਚਾਰ ਰਹਿ ਗਏ ਸੀਗੇ, ਤੇ ਨਾਲੇ ਕਰਾਂਗੇ ਬਾਕੀ ਦੇ ਕੰਮਕਾਰ। ਸਤਿ ਸ੍ਰੀ ਅਕਾਲ ਬਈ ਸਾਰੇ ਮਿੱਤਰਾਂ ਨੂੰ। ਪਹਿਲਾਂ ਤਾਂ ਇਹਨਾਂ ਨੂੰ ਪਾਤੇ ਦਾਣੇ ਤੇ ਨਾਲੇ ਪਾਤੀ ਲੱਸੀ, ਤੇ ਅੱਧੀ ਕੁ ਲੱਸੀ ਇਹਨਾਂ ਨੇ ਪੀ ਲਈ ਬਈ। ਬਾਕੀ ਆਪਾਂ ਰੱਖ ਦਿੰਨੇ ਆ ਆਪਣੇ ਨਵੇਂ ਲਿਆਂਦੇ ਟਰਕੀਆਂ ਨੂੰ। ਆਇਓ ਫਿਰ। ਲਓ ਬਈ, ਮਾੜਾ ਜਿਹਾ ਉਧਰ ਹੋ ਜਾਓ, ਉਹਨਾਂ ਨੂੰ ਵੀ ਪੀ ਲੈਣ ਦਿਓ। ਹਾਂ ਵੀ, ਪੀਓਗੇ ਲੱਸੀ ਫਿਰ? ਆਇਓ, ਪੀ ਲਓ। ਪੀ ਲਓ, ਪੀ ਲਓ, ਪੀ ਲਓ। ਲਓ ਬਈ, ਇਹਨਾਂ ਨੂੰ ਵੀ ਆ ਗਈ ਪਸੰਦ ਲੱਸੀ। ਇਹਨਾਂ ਨੂੰ ਵੀ ਹੁਣ ਰੋਜ਼ ਪਿਆਇਆ ਕਰਾਂਗੇ ਆਪਾਂ। ਬਾਕੀ ਆ ਜਾਓ ਬਈ, ਇਹਨਾਂ ਦਾ ਗੇਟ ਖੋਲ ਦਿੰਨੇ ਆ, ਬਾਹਰ ਆ ਜਾਣਗੇ। ਆਏ ਹਾਏ, ਆਏ ਹਾਏ, ਆਏ ਹਾਏ। ਆ ਜਾਓ ਬਈ। ਸੈਂਟੀਨੇਟ, ਸ਼ਿਰਾਜੀ, ਕਾਲੇ ਲੱਕੇ, ਚਿੱਟੇ ਲੱਕੇ, ਭੂਰੇ ਲੱਕੇ, ਸਾਰੇ ਆ ਗਏ। ਕੀਰਤ, ਮਾੜੇ ਦਾਣੇ ਜੇ ਸਿੱਟ ਦੇ ਇਹਨਾਂ ਨੂੰ, ਉਹ ਡੱਬੇ 'ਚ ਪਏ ਹੋਣੇ। ਨਾਲੇ ਆਹ ਜਿਹੜੇ ਰਹਿ ਗਏ ਦੋ ਆ ਵੀ ਕੱਢ ਦੇ। ਚੱਲ ਆਜੂ, ਆਉ ਤਾਂ ਆਪੀ ਆਜੂ, ਦਾਣੇ ਪਾ ਦੇ। ਬਾਹਲੇ ਨਾ ਸਿੱਟੀਂ, ਠੀਕ ਆ? ਨਹੀਂ ਫਿਰ ਖਰਾਬ ਜਾਂਦੇ ਨੇ ਐਵੇਂ। ਪਾ ਦੇ, ਪਾ ਦੇ, ਪਾ ਦੇ, ਥੋੜੇ ਹੋਰ ਪਾ ਦੇ, ਹੋਰ ਪਾ ਦੇ, ਪਾ ਦੇ, ਪਾ ਦੇ, ਬਸ ਬਹੁਤ ਆ। ਦਾਣੇ ਪਾਤੇ ਤੇ ਬਈ ਦੋ ਜੋੜੀਆਂ ਨੇ ਅੰਡੇ ਧਰ ਲਏ, ਇੱਕ ਮੁਖੀ, ਇੱਕ ਸ਼ਿਰਾਜੀ। ਪਹਿਲਾਂ ਅੰਡੇ ਖਰਾਬ ਹੋ ਗਏ ਦੋ ਤਿੰਨ ਵਾਰੀ, ਤੇ ਤਾਂ ਕਰਕੇ ਆਪਣੇ ਕੋਲੇ ਨਾ ਹੀ ਮੁਖੀਆਂ ਦੇ ਬੱਚੇ ਨੇ, ਨਾ ਹੀ ਸ਼ਿਰਾਜੀਆਂ ਦੇ ਤੇ ਨਾ ਹੀ ਸੈਂਟੀਨੇਟਾਂ ਦੇ। ਤਾਂ ਆਪਾਂ ਬਈ ਆਹ ਸਾਰੀਆਂ ਜੋੜੀਆਂ ਦੀ ਹੁਣ ਬਰੀਡਿੰਗ ਕਰਾਵਾਂਗੇ ਵਧੀਆ ਤਰੀਕੇ ਨਾਲ। ਆ ਗਏ ਬਈ ਦੋਨੇ ਬਾਹਰ, ਦੇਖੋ ਕਿੰਨੇ ਵਧੀਆ ਲੱਗਦੇ ਆ ਬਈ। ਆਇਓ ਬਈ। ਲਓ ਬਈ, ਦੇਖੋ ਸੀਨ, ਸਾਰੇ ਹੋ ਗਏ ਇਕੱਠੇ। ਤੇ ਬਚੀਆਂ ਖੁਚੀਆਂ ਜਿੰਨੀਆਂ ਵੀ ਸਬਜ਼ੀਆਂ ਸੀ ਸਾਰੀਆਂ ਪਾਤੀਆਂ ਆਪਾਂ, ਭਿੰਡੀਆਂ, ਕੇਲਿਆਂ ਦੇ ਛਿਲਕੇ, ਆਲੂ ਉਲੂ, ਗੰਡੇ ਛੰਡੇ ਸਾਰੇ ਪਾਤੇ। ਆਹ ਬੱਚੇ ਨੂੰ ਦੇਖ ਕੇ ਬਹੁਤ ਤਰਸ ਆਉਂਦਾ ਬਈ, ਕਿਉਂਕਿ ਨਾ ਹੀ ਤਾਂ ਇਹ ਤੋਂ ਤੁਰਿਆ ਫਿਰਿਆ ਜਾਂਦਾ ਤੇ ਨਾ ਹੀ ਵਿਚਾਰੇ ਦੀ ਯਾਰ ਜੂਨ ਕੱਟੀ ਗਈ ਆ। ਲੱਤ ਇਹਦੀ ਹੋ ਰਹੀ ਆ ਟੇਢੀ ਬਈ, ਤੁਹਾਨੂੰ ਪਤਾ ਹੀ ਆ ਸ਼ੁਰੂ ਤੋਂ ਹਨਾ, ਤਾਂ ਇਹਦੀ ਲੱਤ ਸਿੱਧੀ ਹੋਈ ਨਹੀਂ ਬਈ। ਟਰਾਈ ਕਰਕੇ ਦੇਖਿਆ ਹਨਾ, ਪਰ ਬਈ ਕੁਛ ਨਹੀਂ ਬਣਿਆ। ਤਾਂ ਯਾਰ ਇਹਦਾ ਕੀ ਹੱਲ ਕਰੀਏ ਯਾਰ, ਮੈਨੂੰ ਤਾਂ ਦੇਖ ਕੇ ਤਰਸ ਆਉਂਦਾ, ਕਿਉਂਕਿ ਇਹਦੇ ਨਾਲ ਦੇ ਬੱਚੇ ਬਈ ਛੱਡ ਰੱਖੇ ਨੇ ਬਾਹਰ, ਉਧਰ ਫਿਰਦੇ ਨੇ ਘੁੰਮਦੇ, ਤੇ ਬਈ ਇਹ ਵਿਚਾਰਾ ਇੱਥੇ ਹੀ ਹੁੰਦਾਗਾ। ਆਹ ਟਾਇਰ ਵਾਲੀ ਖੁਰਲੀ ਦੇ ਪਿੱਛੇ ਬੈਠੇ ਨੇ ਸਾਰੇ ਮਸ਼ੀਨ ਵਾਲੇ ਬੱਚੇ ਲੁਕੇ, ਆਇਓ ਦਿਖਾਵਾਂ। ਆਹ ਸੀਗੇ ਸਾਰੇ, ਇੱਧਰ ਆ ਰਹੇ ਨੇ। ਤੇ ਬਈ ਜੇ ਉਹ ਵੀ ਠੀਕ ਹੁੰਦਾ, ਇਹਨਾਂ ਦੇ ਨਾਲ ਵਧੀਆ ਘੁੰਮਦਾ ਫਿਰਦਾ ਰਹਿੰਦਾ। ਤੇ ਬਈ ਜਿਹੜਾ ਆਪਣਾ ਟਰਕੀ ਦਾ ਬੱਚਾ ਸੀ ਇਹਨਾਂ ਦੇ ਨਾਲ, ਉਹ ਵੀ ਨਹੀਂ ਰਿਹਾ। ਉਹਨੂੰ ਪਤਾ ਨਹੀਂ ਕੀ ਹੋਇਆ, ਉਹਨੇ ਬਈ ਧੌਣ ਜੀ ਸਿੱਟ ਲਈ ਤੇ 2 ਘੰਟਿਆਂ ਬਾਅਦ ਵਿਚਾਰਾ ਡਿੱਗ ਪਿਆ ਤੇ ਵਿਚਾਰਾ ਮਰ ਗਿਆ। ਆਹ ਦੇਖੋ ਬਈ ਕਿੰਨੇ ਟਾਈਮ ਬਾਅਦ ਬਾਹਰ ਨਿਕਲੀ ਆ। ਓਏ ਹੋਏ ਹੋਏ ਹੋਏ, ਇਹਨੂੰ ਦੇਖੇ ਨੂੰ ਸਹੀ ਮਹੀਨੇ ਤੋਂ ਉੱਤੇ ਹੋ ਗਿਆ। ਆਹ ਮੁਰਗੀ ਮੈਂ ਕਦੇ ਬਾਹਰ ਫਿਰਦੀ ਨਹੀਂ ਦੇਖੀ, ਨਾ ਹੀ ਤੁਸੀਂ ਦੇਖੀ ਹੋਣੀ, ਕਿਉਂਕਿ ਬਈ ਇਹ ਤੂੜੀ ਵਾਲੇ 'ਚ ਰਹਿੰਦੀ ਆ, ਉੱਥੇ ਹੀ ਬੈਠੀ ਰਹਿੰਦੀ ਆ ਸਾਰਾ ਸਾਰਾ ਦਿਨ, ਸਾਰੀ ਸਾਰੀ ਰਾਤ ਨਹੀਂ ਨਿਕਲਦੀ।
ਤੇ ਸਵੇਰ ਦੇ ਟਾਈਮ ਇਹ ਬਾਹਰ ਆਉਂਦੀ ਹੈਗੀ, ਦਾਣੇ ਖਾ ਕੇ ਫੇਰ ਅੰਦਰ। ਪਤਾ ਨਹੀਂ ਬਈ ਇੰਨੀ ਗਰਮੀ 'ਚ ਇਹ ਕਿਵੇਂ ਬੈਠੀ ਕਿਵੇਂ ਨਾ ਤੂੜੀ ਵਾਲੇ 'ਚ। ਕਮੈਂਟ ਕਰਕੇ ਪੱਕਾ ਦੱਸਿਓ ਬਈ RIR ਮੁਰਗੀਆਂ ਸੇਵਾ ਮੰਗ ਲੈਂਦੀਆਂ ਨੇ ਜਾਂ ਫਿਰ ਨਹੀਂ, ਤੇ ਜਾਂ ਫਿਰ ਇਹਨੂੰ ਕੋਈ ਹੋਰ ਪ੍ਰੋਬਲਮ ਆ ਜਿਹੜਾ ਇਹ ਅੰਦਰ ਰਹਿੰਦੀ ਆ। ਜਮਾਂ ਥੱਲੇ ਜਾ ਰਿਹਾ ਪਾਣੀ ਇਹਨਾਂ ਦਾ, ਦਾਣੇ ਵੀ ਮੁੱਕੇ ਪਏ ਨੇ। ਹਾਂ ਵੀ ਕਿਵੇਂ ਹੋ ਸਾਰੇ? ਆ ਜਾਓ ਵੀ ਖਾ ਲਓ। ਦੇਖੀਏ ਕੋਕਟੇਲਾਂ ਨੇ ਦੂਜਾ ਅੰਡਾ ਧਰਿਆ ਕਿ ਨਾ। ਹਾਂ ਵੀ ਦਿਖਾਓ। ਧਰ ਲਿਆ ਬਈ। ਤਾਂ ਮਿੱਤਰੋ ਕੋਕਟੇਲਾਂ ਨੇ ਨਵਾਂ ਅੰਡਾ ਧਰ ਲਿਆ, ਜਿਹੜਾ ਪਹਿਲਾਂ ਧਰਿਆ ਸੀ ਉਹ ਖਰਾਬ ਆ ਬਈ, ਤੇ ਇਹਨਾਂ ਨੇ ਨਵਾਂ ਅੰਡਾ ਧਰ ਲਿਆ। ਤੇ ਆਪਾਂ ਇਹਦੇ ਵਿੱਚ ਡੱਕੇ ਫਿੱਟ ਦਿੰਨੇ ਆ ਬਈ ਤਾਂ ਕਿ ਅੰਡਾ ਖਰਾਬ ਨਾ ਹੋਵੇ। ਆਹ ਕੱਢ ਲਏ ਬਈ ਦੋਨੇ ਅੰਡੇ, ਤੇ ਆਹ ਅੰਡਾ ਤਾਂ ਖਰਾਬ ਹੋ ਰਿਹਾ, ਇਹਨੂੰ ਆਪਾਂ ਫਿੱਟ ਦਿੰਨੇ ਆ। ਆਹ ਅੰਡਾ ਜਮਾ ਸਹੀ ਆ ਬਈ, ਆਹ ਰੱਖ ਲੈਨੇ ਆ। ਡੱਕੇ ਕਰਤੇ ਅੰਦਰ ਸੈੱਟ ਬਈ ਜਮਾ, ਤੇ ਆਹ ਅੰਡਾ ਰੱਖ ਦਿੰਨੇ ਆ ਇੱਥੇ। ਦੇਖੋ ਬਈ ਐ ਧਰਤਾ ਤਾਂ ਬਈ ਹੁਣ ਕੰਮ ਲੋਟ ਆ। ਹੁਣ ਜਿੰਨੇ ਮਰਜ਼ੀ ਆਂਡੇ ਧਰ ਲੈਣ, ਇੱਧਰ ਉੱਧਰ ਨਹੀਂ ਜਾਣੇ। ਦੋ ਤਿੰਨ ਆਂਡੇ ਹੋਰ ਧਰ ਲੈਣ, ਚਾਰ ਪੰਜ ਆਂਡੇ ਧਰ ਲਏ ਆਹ ਕੋਕਟੇਲਾਂ ਨੇ, ਬਹੁਤ ਆ, ਫਿਰ ਬੱਚੇ ਆ ਜਾਣਗੇ। ਮੌਸਮ ਵੀ ਠੀਕ ਆ ਹੁਣ ਬੱਚਿਆਂ ਵਾਲਾ ਹੈਗਾਗਾ। ਆਇਆ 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 ਆਇਆ। ਲੈ ਵੀ ਚਾਤਰੋ ਬੰਨੀਏ ਤੈਨੂੰ, ਖਾਓ ਨੀਰਾ ਤੁਸੀਂ ਇਹਨੇ। ਆਹ ਲਵਾ ਰੱਖੇ ਨੇ ਬਈ ਆਪਾਂ ਕੁੰਡੇ। ਆਹ ਦੇਖੋ ਬਈ, ਇਹਨੂੰ ਐਂ ਦੱਬੋ ਤੇ ਜਿੱਥੇ ਵੀ ਆਪਾਂ ਪਾਉਣਾ ਉੱਥੇ ਟਪਾ ਦਿਓ ਬਸ। ਪਹਿਲਾਂ ਵਾਲੇ ਕੁੰਡੇ ਖੁੱਲਦੇ ਨਹੀਂ ਕਰਦੇ ਨਹੀਂ ਸੀਗੇ, ਆ ਵਧੀਆ ਲਵਾ ਲਏ। ਓਏ ਦੇਖੀ ਮਾਰਦੀਆਂ, ਇੱਧਰ ਹੋ ਕੇ ਖਾ, ਲੜਨਾ ਨਹੀਂ। ਤੈਨੂੰ ਕੀ ਕਹਿੰਦੀ ਆ ਉਹ? ਆ ਜਾਓ ਬਈ ਬੂਟੇ ਲਾਈਏ ਫਰੂਟਾਂ ਵਾਲੇ। ਆ ਆ ਗਿਆ ਬਈ ਆਪਣਾ ਚੀਕੂਆਂ ਦਾ ਬੂਟਾ। ਆਹ ਦੇਖੋ ਬਈ ਇਹਨੇ ਫਲ ਚੱਕਿਆ ਹੋਇਆ, ਆ ਲੱਗ ਰਹੇ। ਆ ਦੇਖਾ ਚੀਕੂ ਆ ਸਾਰੇ ਆ ਲੱਗ ਰਹੇ। ਆਹ ਕੱਢ ਲਿਆ ਬਈ ਗੁਥਲੀ ਚੋਂ ਬਾਹਰ। ਲਓ ਜੀ ਹੁਣ ਪਾ ਦਿੰਨੇ ਆ ਮਿੱਟੀ। ਆ ਲੱਗ ਗਿਆ ਬਈ ਆਪਣਾ ਚੀਕੂਆਂ ਦਾ ਬੂਟਾ ਮਿੱਤਰੋ, ਤੇ ਆ ਆ ਗਿਆ ਬਈ ਆਪਣਾ ਜਾਮਣ ਦਾ ਬੂਟਾ ਮਿੱਤਰੋ। ਦੇਖੋ ਮਿੱਟੀ ਗਈ ਪੈ ਬਈ ਚੰਗੀ ਤਰ੍ਹਾਂ। ਆ ਆ ਗਿਆ ਬਈ ਆਪਣਾ ਤੀਜਾ ਬੂਟਾ ਕਿੰਨੂਆਂ ਦਾ। ਲਓ ਜੀ ਬੂਟਾ ਗਿਆ ਨਿਕਲ ਆਪਣਾ। ਆਇਓ ਫਿਰ ਕਰਕੇ ਸੈੱਟ ਲਾਈਏ ਤੇ ਲੈਣੋਂ ਬਾਹਰ ਹੋ ਜਾਣਗੇ ਸਾਰੇ। ਇਧਰੋਂ ਸ਼ੁਰੂ ਹੋ ਜਾਣਗੇ, ਇੱਥੇ ਇੱਥੇ ਉਹ ਲਾਤਾ, ਇੱਕ ਉਦੋਂ ਅੱਗੇ ਆ। ਜਦੋਂ ਲੱਗੇ ਫਰੂਟ ਫਿਰ ਦੇਖਿਓ ਕਿੰਨੇ ਸੋਹਣੇ ਲੱਗਦੇ ਆ ਸਾਰੇ।
ਲੋ ਬਈ, ਆ ਵੀ ਲੱਗ ਗਿਆ ਆਪਣਾ ਕਿੰਨੂਆਂ ਦਾ ਬੂਟਾ ਮਿੱਤਰੋ। ਆ ਆ ਗਿਆ ਬਈ ਆਪਣਾ ਲਾਸਟ ਬੂਟਾ ਆੜੂਆਂ ਦਾ, ਤੇ ਬਈ ਇਹ ਚੱਲ ਰਿਹਾ ਹੈਗਾ, ਆ ਨਵੇਂ ਪੱਤੇ ਕੱਢੀ ਜਾਂਦਾ ਦੇਖੋ। ਤੇ ਹੁਣ ਇਹਦੇ ਉੱਤੇ ਪਾ ਦਿੰਨੇ ਆ ਮਿੱਟੀ, ਤੇ ਇਹ ਆਪਣਾ ਆਖਰੀ ਬੂਟਾ ਹੈਗਾ। ਚੱਕੋ ਬਈ, ਇਹ ਵੀ ਲੱਗ ਗਿਆ, ਸਾਈਡਾਂ ਤੇ ਬਣਾਤੀ ਜਗ੍ਹਾ ਪਾਣੀ ਪਾਉਣ ਨੂੰ। ਇਹ ਸੀ ਆਪਣਾ ਆਖਰੀ ਬੂਟਾ ਮਿੱਤਰੋ। ਆ ਜਾਓ ਬਈ ਫਿਰ ਪਾਈਏ ਦਵਾਈ ਆਪਾਂ ਬੂਟਿਆਂ 'ਚ। ਆਹ ਸੀ ਆਪਣਾ ਪਹਿਲਾ ਬੂਟਾ ਤੇ ਇਹਦੇ ਵਿੱਚ ਲੀਟਰ ਦਵਾਈ ਪਾਤੀ, ਤੇ ਆਹ ਸੀ ਦੂਜਾ ਲੀਟਰ ਆਪਣਾ, ਤੇ ਇਹਨੂੰ ਪਾ ਦਿੰਨੇ ਆ ਇੱਧਰ। ਇਹਦੀ ਜੜ 'ਚ ਪਾਤੀ 1 ਲੀਟਰ ਬਈ, ਤਾਂ ਇਹਦੇ ਨਾਲ ਕਹਿੰਦਾ ਬਹੁਤ ਛੇਤੀ ਚੱਲਣਗੇ ਬੂਟੇ। ਤੇ ਆਹ ਸੀ ਆਪਣਾ ਤੀਜਾ ਬੂਟਾ ਅਸ਼ੋਕੇ ਦਾ, ਇਹਦੇ 'ਚ ਵੀ ਪਾ ਦਿੰਨੇ ਆ। ਤੇ ਕਹਿੰਦਾ ਇੱਕ ਵਾਰੀ ਪਾ ਕੇ ਉਸ ਤੋਂ ਬਾਅਦ 5-7 ਦਿਨਾਂ ਬਾਅਦ ਦੁਬਾਰੇ ਪਾ ਦਿਓ, ਤੇ ਦੇਖੀ ਫਿਰ ਬੂਟੇ ਕਹਿੰਦਾ ਐ ਜਾਂਦੇ ਦਿਨਾਂ 'ਚ ਹੀ। ਆ ਜਾਓ ਵੀ ਹੁਣ ਅੰਦਰਲੇ ਬੂਟਿਆਂ 'ਚ ਪਾ ਦਿੰਨੇ ਆ ਜਿਹੜੇ ਆਪਾਂ ਹੁਣ ਲਾਏ ਨੇ। ਲਓ ਜੀ, ਆਹ ਸੀ ਆਪਣਾ ਅਗਲਾ ਬੂਟਾ, ਇਹਦੀ ਜੜ 'ਚ ਵੀ ਪੈ ਗਿਆ। ਆ ਆ ਗਿਆ ਬਈ ਆੜੂਆਂ ਦਾ, ਇਹਦੀ ਜੜ 'ਚ ਵੀ ਪਾਤਾ, ਇਹਦੀ ਜੜ 'ਚ ਵੀ ਪੈ ਗਿਆ ਮਿੱਤਰੋ, ਕਹਿੰਦੇ ਜਾਮਣ ਦੀ 'ਚ। ਇੱਕ ਆ ਫੈਂਸੀ 'ਚ ਪਾ ਦਿੰਨੇ ਆ। ਲਓ ਬਈ, ਲਗਭਗ ਸਾਰੇ ਬੂਟਿਆਂ ਦੀ ਜੜ 'ਚ ਪੈ ਗਿਆ। ਤਾਂ ਮਿੱਤਰੋ ਸਾਰੇ ਬੂਟੇ ਲੱਗ ਗਏ ਬਈ, ਸਾਰਿਆਂ 'ਚ ਪਾਣੀ ਪੈ ਗਿਆ। ਬਾਕੀ ਬਈ ਸਾਰੇ ਜਾਣੇ ਇੱਕ ਇੱਕ ਦੋ ਦੋ ਬੂਟੇ ਜ਼ਰੂਰ ਲਾਇਓ ਬਈ, ਹੁਣ ਰੁੱਤ ਆ ਗਈ, ਅੱਗੇ ਸਾਉਣ ਦਾ ਮਹੀਨਾ ਗਾ, ਬੂਟੇ ਬਹੁਤ ਵਧੀਆ ਚੱਲਣਗੇ। ਮਿੱਤਰੋ ਇੱਕ ਟਰੇ ਲਾਤੀ ਆਪਾਂ ਵੱਡੇ ਕਬੂਤਰਾਂ ਨੂੰ, ਦੋ ਟਰੇਆਂ ਲਿਆਂਦੀਆਂ ਸੀ, ਇੱਕ ਲਾਵਾਂਗੇ ਜਿਹੜੇ ਆਪਣੇ ਕੋਠੀ ਤੇ ਬੱਚੇ ਨੇ ਉਹਨਾਂ ਨੂੰ। ਬਾਕੀ ਬਈ ਇੱਕ ਅੱਧੇ ਦਿਨ 'ਚ ਆਪਾਂ ਖੁੱਡੇ ਦੀ ਸਫਾਈ ਕਰਾ ਦਾਂਗੇ, ਤੇ ਨਾਲੇ ਆਹ ਖੁੱਡੇ ਦੀ ਸਫਾਈ ਕਰਾ ਕੇ ਇੱਧਰ ਕਬੂਤਰੀਆਂ ਛੱਡ ਦਾਂਗੇ ਜਿਹੜੀਆਂ ਮਾਸਟਰ ਕੇਜ ਦੇ ਅੰਦਰ ਨੇ। ਤਾਂ ਇੱਧਰ ਕਬੂਤਰ, ਇੱਧਰ ਕਬੂਤਰੀਆਂ। ਆਪਾਂ ਆ ਗਏ ਕੋਠੀ ਤੇ, ਆਜੋ ਰੱਖੀਏ ਕਬੂਤਰਾਂ ਨੂੰ ਦਾਣੇ ਮਿੱਤਰੋ ਨਵੀਂ ਟਰੇ ਦੇ ਵਿੱਚ। ਆ ਪਾ ਲਏ ਬਈ ਨਵੀਂ ਟਰੇ 'ਚ ਦਾਣੇ। ਆਜੋ ਫਿਰ ਕਰੀਏ ਮਹੂਰਤ ਇਹਦਾ, ਰੱਖੀਏ ਆਪਣੇ ਬੱਚਿਆਂ ਨੂੰ। ਖੋਲ ਦੇ ਵੀ ਰਹਿਮਤ ਗੇਟ, ਨਹੀਂ ਖੁੱਲਦਾ, ਖੜ ਜਾ ਮੈਂ ਖੋਲਦਾ। ਬਾਕੀ ਆਹ ਦੇਖੋ ਬਈ ਕਿੰਨੀ ਜਰ ਲੱਗ ਗਈ ਮੀਂਹ ਪੈਣ ਕਰਕੇ, ਤਾਂ ਆਪਾਂ ਜਲਦੀ ਤੋਂ ਜਲਦੀ ਪੇਂਟਰ ਬੁਲਾ ਕੇ ਆਹ ਟਾਕੀਆਂ ਤੇ ਰੰਗ ਕਰਾਈਏ, ਖਰਾਬ ਹੋਈ ਜਾਂਦੀਆਂ ਨੇ। ਆਜੋ ਫਿਰ ਰੱਖੀਏ ਦਾਣੇ। ਲਓ ਬਈ ਆਜੋ ਫਿਰ ਬੱਚੋ, ਆ ਗਏ ਤੁਹਾਡੇ ਦਾਣੇ। ਆ ਆ ਆ ਆ ਆਜੋ ਭੱਜਿਓ ਸਾਰੇ, ਆਜੋ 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 ਆਜੋ।
ਡਿੱਗ ਪੋ, ਡਿੱਗ ਪੋ, ਡਿੱਗ ਪੋ ਦਾਣੇ ਤੇ। ਖਾਓ, ਖਾਓ, ਖਾਓ। ਸਾਰੇ ਆ ਗਏ ਬਈ, ਆ ਰਹਿ ਗਏ ਦੋ ਕੁ। ਆ ਆਏ 911 ਤਿਰੰਗਾ ਆ ਗਿਆ ਝੋਟਾ। ਆ ਜਾ ਵੀ, ਤੂੰ ਵੀ ਆ ਜਾ। ਤਾਂ ਮਿੱਤਰੋ, ਬੱਚੇ ਆ ਗਏ ਆਪਣੇ ਸਾਰੇ ਦਾਣੇ ਤੇ ਟੁੱਟ ਕੇ ਪੈ ਗਏ, ਕਿਉਂਕਿ ਅੱਜ ਇਹਨਾਂ ਨੂੰ ਸਵੇਰ ਦੇ ਦਾਣੇ ਨਹੀਂ ਰੱਖੇ ਸੀਗੇ ਤਾਂ ਕਰਕੇ। ਤਾਂ ਹੁਣ ਰੱਖੇ ਨੇ ਬਈ, ਦੇਖੋ ਕਿਵੇਂ ਖਾਂਦੇ ਆ ਭੱਜ ਭੱਜ ਕੇ। ਤਾਂ ਦਾਣੇ ਖਵਾ ਕੇ ਆਪਾਂ ਚੱਕ ਦਾਂਗੇ, ਬਾਕੀ ਪਾਣੀ ਪੂਣੀ ਧਰ ਰੱਖਿਆ ਇਹਨਾਂ ਨੂੰ। ਤਾਂ ਚਲੋ ਆਜੋ ਬਈ, ਗੇਟ ਕਰਦੇ ਆ ਬੰਦ, ਖਾਣ ਦਿਓ ਇਹਨਾਂ ਨੂੰ ਆਪਦੇ ਦਾਣੇ। ਛੋਟੀਆਂ ਬੱਤਕਾਂ ਨੂੰ ਕੱਢ ਦਿੰਦੇ ਆ ਬਾਹਰ। ਆਜੋ ਵੀ ਕੇਰਾਂ, ਭੱਜੋ ਭੱਜੋ ਭੱਜੋ, ਸ਼ਾਬਾਸ਼, ਚਲੋ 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 ਚਲੋ, ਬਾਹਰ ਚਲੋ। Very good, very good, very good. ਮਿੱਤਰੋ, ਆਪਾਂ ਆਏ ਆ ਬਈ ਗੋਪੀ ਕੇ ਪਿੰਡ ਆ ਜਾਲ ਲੈਣ। ਤਾਂ ਬਈ ਆਹ ਜਾਲ ਆਪਾਂ ਲੈ ਲਿਆ ਤੇ ਬਈ ਇਹ ਜਾਲ ਆਪਣੇ ਕੰਮ ਆਊਗਾ। ਤਾਂ ਬਹੁਤ ਸਾਰੇ ਭਰਾਵਾਂ ਦੇ ਕਮੈਂਟ ਆਏ ਸੀ ਬਈ ਤੁਸੀਂ ਰੱਖ ਲਓ ਵੀ ਇਹਦੇ ਵਿੱਚ ਜਾਨਵਰ ਵੀ ਬਹੁਤ ਆ ਜਾਣਗੇ, ਤਾਂ ਇਹਦੇ ਵਿੱਚ ਚਿੜੀਆਂ ਵੀ ਛੱਡ ਸਕਦੇ ਆ। ਜਿੰਨੇ ਆਪਣੇ ਕੋਲੇ ਚੂਚੇ ਨੇ, 30 ਪਲੱਸ ਚੂਚੇ ਨੇ, 10 ਪਲੱਸ ਮੁਰਗੀਆਂ ਨੇ, 4-5 ਮੁਰਗੇ ਆ, ਤਾਂ ਸਾਰੇ ਇਹਦੇ ਵਿੱਚ ਵੀ ਆ ਸਕਦੇ ਆ ਬਈ। ਤਾਂ ਇਹ ਆਪਣੇ ਬਹੁਤ ਕੰਮ ਆਉਣ ਵਾਲਾ। ਤੇ ਹੁਣ ਜਿਹੜੀ ਮੇਨ ਸਮੱਸਿਆ ਇਹ ਹੈ ਕਿ ਇਹਨੂੰ ਥੱਲੇ ਤਾਰਨਾ ਬਈ, ਟਰਾਲੀ ਦੇ ਵਿੱਚ ਰੱਖਣਾ, ਤੇ ਇਹ ਹੈਵੀ ਬਹੁਤ ਆ, ਬਹੁਤ ਵੱਡੀਆਂ ਪਾਈਪਾਂ ਲੱਗੀਆਂ ਨੇ ਬਈ ਐਡੀਆਂ ਮਜ਼ਬੂਤ, ਤਾਂ ਬਈ ਬਹੁਤ ਔਖਾ ਚੱਕਣਾ। ਬਾਕੀ ਦੇਖਦੇ ਆ ਹਨਾ ਕੀ ਬਣਦਾਗਾ। ਤੇ ਉਧਰ ਟਰੈਕਟਰ ਲੈ ਕੇ ਆ ਰਹੇ ਨੇ ਗੋਪੀ ਤੇ ਜੱਸੀ ਹੋਰੀ, ਟਰਾਲੀ ਦੇ ਵਿੱਚ ਲਾਵਾਂਗੇ ਇਹਨੂੰ। ਤਾਂ ਬੰਦੇ ਚਾਹੀਦੇ ਨੇ ਇਹਨੂੰ ਚੱਕਣ ਵਾਸਤੇ 7-8 ਘੱਟੋ ਘੱਟ, ਘੱਟੋ ਘੱਟ ਨਹੀਂ ਬਈ ਇਹ ਤਾਂ। ਤੇ ਇੱਧਰ ਪਾਉਨੇ ਆ ਟਰਾਲੀ, ਟਰੈਕਟਰ ਲੈ ਕੇ ਆ ਗਏ, ਉਹ ਟਰਾਲੀ ਪਾਵਾਂਗੇ ਬਈ, ਉਹ ਵੱਡੀ ਟਰਾਲੀ ਆ। ਤੇ ਫੋਰਡ ਆ ਗਿਆ ਤੇ ਟਰੈਕਟਰ ਨੂੰ ਲਾਉਨੇ ਆ ਆਪਾਂ ਇੱਧਰਲੇ ਪਾਸੇ ਕੰਧ ਦੇ ਨਾਲ, ਇੱਥੋਂ ਜਾਲ ਐਂ ਤਾਰਾਂਗੇ। ਟਰੈਕਟਰ ਲਾ ਲਿਆ ਬਈ ਬੈਕ ਤੇ, ਡੈਂਪਰ ਲਿਆ ਚੱਕ, ਤੇ ਆਜੋ ਹੁਣ ਜਾਲ ਚੱਕਦੇ ਆਂ ਬਈ, ਚੱਕ ਕੇ ਕੋਲੇ ਲਾਉਨੇ ਆ ਤੇ ਫੇਰ ਮਿਲਦੇ ਆ। ਚੋਬਰ ਤਿਆਰ ਨੇ, ਰੈਡੀ ਹੋ ਮੁੰਡਿਓ? ਚਲੋ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਾਂਦਾ ਹੋ ਗਿਆ ਟਰਾਲੀ। ਟਰਾਲੀ ਥੱਲੇ ਕਰ, ਟਰਾਲੀ ਥੱਲੇ ਕਰ।
ਬਾਹਰ ਨਿਕਲ ਆ ਜਾ, ਭੱਜ।
ਸੁਖਮਨ, ਉਰੇ ਆ, ਟਰਾਲੀ ਡਾਲਾ ਥੱਲੇ ਕਰ।
ਤਾਂ ਬਈ ਫਾਈਨਲੀ ਟਰਾਲੀ ਦੇ ਵਿੱਚ ਤਾਰ ਲਿਆ ਜਾਲ। ਦੇਖੋ ਐਸ ਲੋਟ ਆਇਆ ਬਈ ਪੂਰਾ ਪੂਰਾ ਜਮਾ।
ਆਪ ਜਾਲੀ ਫਸ ਰਹੀ ਹੈ।
ਉਹ ਬਸ ਬਸ, ਆ ਗਿਆ ਸੀ ਵਿੱਚ।
ਚੱਲ ਚੱਲ, ਸਹੀ ਹੈ, ਚੱਲ। ਤਾਰ ਨਾ ਟੁੱਟ ਯਾਰ ਮਾੜੀ ਦੇਖੀ।
ਨਾ ਨਾ, ਉੱਤੇ ਤਾਰ ਤਾਂ।
ਚੱਲ।
ਡਿੱਗ ਨਾ ਪਈਂ ਬਸ।
ਬਾਹਰ ਕੱਢੋ, ਆਰਾਮ ਨਾਲ ਬਾਹਰ ਕੱਢੋ ਟਰੈਕਟਰ ਨੂੰ।
ਜਾਲ ਬਈ ਰੱਖਿਆ ਗਿਆ ਟਰਾਲੀ 'ਚ ਤੇ ਟਰਾਲੀ ਲਈ ਕੱਢ, ਹੁਣ ਅੱਗੇ ਆ ਕੇ ਇਹਦੀ ਸੈਟਿੰਗ ਕਰਦੇ ਆ। ਬਹੁਤ ਔਖਾ ਤਾਰਿਆ ਬਈ।
ਡਾਲਾ ਖੋਲ ਕੇ ਹੋ ਜੂ। ਜਾਲ ਹੋ ਗਿਆ ਬਈ ਜਮਾ ਸੈੱਟ, ਪੂਰਾ ਪੂਰਾ ਆ ਗਿਆ ਵਿੱਚ ਜਮਾ ਟਰਾਲੀ ਦੇ, ਜਮਾ ਪੂਰਾ ਪੂਰਾ ਆਇਆ ਬਈ। ਆ ਲਿਆਂਦੀ ਬਈ ਬਸ਼ੇਰੀ ਮੱਜੂ ਕੇ ਬਲੱਡ ਲਾਈਨ ਦੀ, ਉਮਰ 1 ਸਾਲ ਤੇ 59 ਇੰਚ ਕੱਦ ਆ ਇਹਦਾ। ਇਹ ਪਈ ਆ ਬਈ 2 ਲੱਖ ਚ, ਆਪਣੇ ਪੁਰਾਣੇ ਮਿੱਤਰ ਨੇ ਲਿਆਂਦੀ ਆ, ਗੋਪੀ ਹੋਰਾਂ ਦੇ ਚਾਚੇ ਨੇ। ਤਾਂ ਬਈ ਅੱਜ ਤਾਂ ਥੋੜੀ ਜਲਦੀ ਸੀ ਆਪਾਂ ਨੂੰ, ਤਾਂ ਇਹਦੇ ਤੇ ਆਪਾਂ ਸਪੈਸ਼ਲ ਬਲੌਗ ਬਣਾਵਾਂਗੇ ਆ ਕੇ। ਬਾਕੀ ਘੋੜੀ ਵਾਲਾ ਕੰਡਾ ਆਪਾਂ ਵੀ ਜਲਦੀ ਕੱਢਾਂਗੇ, ਅੱਗੇ ਮੇਲੇ ਸ਼ੁਰੂ ਨੇ ਘੋੜੀਆਂ ਦੇ ਮਿੱਤਰੋ। ਚਲੋ ਬਈ ਜਾਲ ਧਰਤਾ ਤੇ ਹੁਣ ਚੱਲੇ ਆ ਤੇ ਜਾ ਕੇ ਲਾਵਾਂਗੇ ਬਈ। ਜਾਣਦੇ ਜਾਣਦੇ ਬਾ ਉੱਤੋਂ ਦੀ ਆਪੀ ਉੱਚੀ ਹੋ ਜੂ ਤਾਰ। ਲਓ ਬਈ ਟੱਪ ਗਿਆ।